ਸਾਡਾ ਦੇਸ਼ ਭਾਰਤ ਤਿਉਹਾਰਾਂ ਦਾ ਦੇਸ਼ ਹੈ, ਜਿੱਥੇ ਹਰ ਇੱਕ ਤਿਉਹਾਰ ਬਹੁਤ ਹੀ ਖੁਸ਼ੀਆਂ ਦੇ ਨਾਲ ਜਿਹੜਾ ਕਿ ਮਨਾਇਆ ਜਾਂਦਾ ਹੈ। ਸਾਰੇ ਤਿਉਹਾਰਾਂ ਦੇ ਵਿੱਚ ਦੀਵਾਲੀ ਦਾ ਤਿਉਹਾਰ ਇੱਕ ਅਜਿਹਾ ਤਿਉਹਾਰ ਹੈ ਜਿਹੜਾ ਕਿ ਹਰ ਵਰਗ ਦੇ ਲੋਕਾਂ ਦੇ ਵੱਲੋਂ ਹਰ ਕੋਨੇ-ਕੋਨੇ ਤੇ ਜਿਹੜਾ ਕਿ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਲੋਕਾਂ ਦੇ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਲ, ਦੋਸਤਾਂ ਦੇ ਨਾਲ ਜਿਹੜੀ ਕਿ ਮਠਿਆਈ ਸਾਂਝੀ ਕੀਤੀ ਜਾਂਦੀ ਹੈ, ਉਹਨਾਂ ਨੂੰ ਜਿਹੜੀ ਕਿ ਮੁਬਾਰਕਬਾਦ ਦਿੱਤੀ ਜਾਂਦੀ ਹੈ। ਆਖਿਰਕਾਰ ਇਸ ਤਿਉਹਾਰ ਦੇ ਪਿੱਛੇ ਕੀ ਵਿਸ਼ੇਸ਼ਤਾ ਹੈ, ਤਾਂ ਅਸੀਂ ਤੁਹਾਨੂੰ ਅੱਜ ਵਿਸਥਾਰ ਦੇ ਨਾਲ ਦੱਸਾਂਗੇ। ਪਰ ਸਭ ਤੋਂ ਪਹਿਲਾਂ, ਉਸ ਤੋਂ ਵੀ ਪਹਿਲਾਂ ਸਾਡੇ ਸਾਰੇ ਹੀ wishav warta ਦੇ ਦਰਸ਼ਕਾਂ ਨੂੰ wishav warta ਦੀ ਟੀਮ ਦੇ ਵੱਲੋਂ ਦੀਵਾਲੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ। ਦੀਵਾਲੀ ਦਾ ਤਿਉਹਾਰ ਜਿੱਥੇ ਰੌਸ਼ਨੀਆਂ ਦਾ ਤਿਉਹਾਰ ਹੈ, ਉੱਥੇ ਸਾਂਝੀਵਾਲਤਾ ਦਾ ਪ੍ਰਤੀਕ ਹੈ। ਇਹ ਹਿੰਦੂ, ਸਿੱਖ ਅਤੇ ਹੋਰ ਬਹੁਤ ਸਾਰੇ ਧਰਮਾਂ ਦੁਆਰਾ ਦੇਸ਼ ਦੇ ਕੋਨੇ-ਕੋਨੇ ਵਿੱਚ ਰਲ ਮਿਲ ਕੇ ਮਨਾਇਆ ਜਾਂਦਾ ਹੈ। ਦੀਵਾਲੀ ਕੇਵਲ ਭਾਰਤ ਦੇ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਦੇ ਵਿੱਚ ਵੀ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਈ ਜਾਂਦੀ ਹੈ, ਜਿਨ੍ਹਾਂ ਵਿੱਚ Nepal, Sri Lanka, Japan, Thailand, Burma, Canada, Australia ਆਦਿ ਹੋਰ ਵੀ ਕਈ ਪ੍ਰਮੁੱਖ ਦੇਸ਼ ਨੇ ਜਿੱਥੇ ਇਹ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਸੰਸਕ੍ਰਿਤ ਭਾਸ਼ਾ ਦੇ ਅਨੁਸਾਰ ਦੀਵਾਲੀ ਦਾ ਮੁੱਢਲਾ ਨਾਮ ਦੀਪਾਵਲੀ ਸੀ, ਭਾਵ ਦੀਪਾਂ ਦੀ ਕਤਾਰ। ਦੀਵਾਲੀ ਦਾ ਤਿਉਹਾਰ ਹਰ ਸਾਲ ਕੱਤਕ ਦੀ ਮੱਸਿਆ ਨੂੰ ਮਨਾਇਆ ਜਾਂਦਾ ਹੈ। ਦੀਵਾਲੀ ਤੋਂ ਕੁਝ ਦਿਨ ਪਹਿਲਾਂ ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਦੇ ਨਾਲ-ਨਾਲ ਘਰਾਂ ਨੂੰ ਸਫੈਦੀ ਅਤੇ ਰੰਗ ਰੋਗਨ ਕਰਾਉਂਦੇ ਹਨ ਤੇ ਦੀਵਾਲੀ ਤੱਕ ਗਰਮੀ ਜਿਹੜੀ ਲਗਭਗ ਜਾ ਚੁੱਕੀ ਹੁੰਦੀ ਹੈ ਤੇ ਸਰਦੀ ਬੂਹੇ ਤੇ ਦਸਤਕ ਦੇ ਰਹੀ ਹੁੰਦੀ ਹੈ।
ਭਾਜੀ ਦੇਖੋ, ਜਿਹੜਾ ਤਿਉਹਾਰ ਹੈ, ਠੀਕ ਹੈ, ਸੁੱਖਾਂ ਵਾਲਾ ਤਿਉਹਾਰ ਆਉਂਦਾ, ਠੀਕ ਹੈ ਨਾ, ਸਾਲ ਬਾਅਦ ਤਿਉਹਾਰ ਆਉਣਾ ਹੈ। ਲੋਕਾਂ ਨੇ ਇਹਨੂੰ ਖੁਸ਼ਹਾਲੀ ਨਾਲ ਮਨਾਉਣਾ ਹੀ ਮਨਾਉਣਾ ਭਾਜੀ।
ਠੀਕ ਹੈ ਨਾ ਜੀ ਤਿਆਰ? ਕਸਟਮਰ ਵੀ ਠੀਕ ਹੈ।
ਜੀ ਭਾਜੀ, ਬਹੁਤ ਵਧੀਆ ਭਾਜੀ।
ਚਲੋ ਠੀਕ ਹੈ, thank you ਭਾਈ।
ਦੀਵਾਲੀ ਵਾਲੇ ਦਿਨ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਨੇ। ਕਹਿ ਸਕਦਾ ਕਿ ਬਾਜ਼ਾਰ ਇੱਕ ਨਵੀਂ ਨਵੇਲੀ ਦੁਲਹਨ ਦੇ ਵਾਂਗ ਜਗਮਗਦਾ ਹੋਇਆ ਨਜ਼ਰ ਆਉਂਦਾ ਹੈ। ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਇਸ ਤਿਉਹਾਰ ਦਾ ਕਾਫੀ ਜਿਹੜਾ ਕਿ ਆਨੰਦ ਮਾਣਿਆ ਜਾਂਦਾ ਹੈ। ਮਿਠਾਈਆਂ ਖਾਈਆਂ ਜਾਂਦੀਆਂ ਨੇ, ਗੁਰਦੁਆਰਾ ਮੰਦਿਰ ਦੇ ਵਿੱਚ ਜਾ ਕੇ ਮੱਥਾ ਟੇਕਿਆ ਜਾਂਦਾ ਹੈ ਤੇ ਪਟਾਕੇ ਵੀ ਚਲਾਏ ਜਾਂਦੇ ਨੇ। ਖਾਸ ਤੌਰ ਤੇ ਇਸ ਦਿਨ ਲੋਕ ਜਿਹੜੀ ਕਿ ਕਹਿੰਦਾ ਕਿ ਬੁਰਾਈ ਦਾ ਅੰਤ ਹੁੰਦਾ ਹੈ ਤੇ ਨਵੇਂ ਇੱਕ ਦਿਨ ਦੀ, ਇੱਕ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਦੇ ਨੇ। ਇਸ ਦਿਨ ਨਵੇਂ ਕੱਪੜੇ ਅਤੇ ਬਰਤਨ ਖਰੀਦਣ ਦੀ ਕਾਫੀ ਪੁਰਾਣੀ ਰਵਾਇਤ ਵੀ ਹੈ। ਰਾਤ ਦੇ ਸਮੇਂ ਘਰਾਂ ਨੂੰ ਲੜੀਆਂ ਨਾਲ ਸਜਾਇਆ ਜਾਂਦਾ ਹੈ। ਘਰਾਂ ਦੇ ਬਨੇਰਿਆਂ ਅਤੇ ਦੀਵਿਆਂ, ਮੋਮਬੱਤੀਆਂ ਨਾਲ ਦੀਪਮਾਲਾ ਕੀਤੀ ਜਾਂਦੀ ਹੈ। ਆਤਿਸ਼ਬਾਜ਼ੀ ਵੀ ਚਲਾਈ ਜਾਂਦੀ ਹੈ। ਬੱਚੇ ਪਟਾਕੇ ਚਲਾ ਕੇ ਅਤੇ ਮਠਿਆਈਆਂ ਖਾ ਕੇ ਬਹੁਤ ਖੁਸ਼ ਹੁੰਦੇ ਨੇ। ਹਿੰਦੂ ਲੋਕ ਇਸ ਰਾਤ ਲਕਸ਼ਮੀ ਮਾਤਾ ਜੀ ਦੀ ਪੂਜਾ ਕਰਦੇ ਹਨ ਅਤੇ ਘਰ ਦੇ ਦਵਾਰ ਖੁੱਲ੍ਹੇ ਛੱਡ ਕੇ ਸੌਂਦੇ ਹਨ। ਵਪਾਰੀ ਆਪਣੀਆਂ ਦੁਕਾਨਾਂ, ਕਾਰਖਾਨਿਆਂ ਅਤੇ ਦਫ਼ਤਰਾਂ ਵਿੱਚ ਲਕਸ਼ਮੀ ਜੀ ਦੀ ਪੂਜਾ ਕਰਦੇ ਹਨ ਅਤੇ ਲੈਣ ਦੇਣ ਦੇ ਨਵੇਂ ਖਾਤੇ ਚਾਲੂ ਕਰਦੇ ਹਨ। ਲੋਕ ਮੰਦਰਾਂ ਅਤੇ ਗੁਰਦੁਆਰਿਆਂ ਦੇ ਵਿੱਚ ਦੀਵੇ ਅਤੇ ਮੋਮਬੱਤੀਆਂ ਬੜੀ ਸ਼ਰਧਾ ਨਾਲ ਜਗਾਉਂਦੇ ਹਨ। ਕੁਝ ਲੋਕ ਇਸ ਰਾਤ ਜੂਆ ਵੀ ਖੇਡਦੇ ਹਨ ਤੇ ਜੋ ਕਿ ਇੱਕ ਬਹੁਤ ਹੀ ਬੁਰੀ ਆਦਤ ਹੈ ਤੇ ਇਸ ਨੂੰ ਛੱਡ ਦੇਣਾ ਚਾਹੀਦਾ ਹੈ।
ਵੀ ਦੋ- ਤਿਉਹਾਰ ਕਿੱਦਾਂ ਚੱਲ ਰਿਹਾ? ਵਧੀਆ ਚੱਲ ਰਿਹਾ ਕਿੱਦਾਂ?
ਤਿਉਹਾਰ ਭਾਈ ਠੀਕ ਹੈ ਜੀ। ਪਹਿਲਾਂ ਪਿਛਲੇ ਤੋਂ ਪਿਛਲੇ ਸਾਲ ਕਰੋਨਾ ਆਇਆ ਸੀਗਾ, ਉਹਦੇ ਕਰਕੇ ਥੋੜ੍ਹਾ ਅਗਲੀ ਦੀਵਾਲੀ ਦਾ ਥੋੜ੍ਹਾ ਪੈ ਗਿਆ ਸੀ ਫਰਕ। ਹੁਣ ਹੜ੍ਹ ਆ ਗਏ ਆ ਤੇ ਹੜ੍ਹਾਂ ਕਰਕੇ ਠੀਕ ਆ, ਪਰ ਕਰੋਨਾ ਨਾਲੋਂ ਠੀਕ ਆ ਆਪਣਾ ਦੀਵਾਲੀ ਦਾ।
ਕਰੋਨਾ ਨਾਲੋਂ ਠੀਕ ਹੈ।
ਹਾਂ, ਕਰੋਨਾ ਨਾਲੋਂ ਠੀਕ ਆ।
ਇਸ ਵਾਰ ਹੜ੍ਹ ਆ ਗਏ, ਹੜ੍ਹਾਂ ਨਾਲ ਕਿੱਦਾਂ ਗਾਹਕਾਂ ਨੂੰ ਕਿੱਦਾਂ ਫਰਕ ਆ ਭਾਈ?
ਬਾਕੀ ਨਾ ਹੁਣ ਦੇਖੋ ਫਰਕ ਤਾਂ ਪੈਣਾ ਵਾ, ਜਿਨ੍ਹਾਂ ਦੇ ਛੋਟੇ ਬੱਚੇ ਉਹਨਾਂ ਨੇ ਤਾਂ ਪਟਾਕੇ ਚਲਾਣੇ ਆ। ਹੁਣ ਥੋੜ੍ਹੇ ਥੋੜ੍ਹੇ ਬੰਦਾ ਲੈ ਕੇ ਹੋ ਜਾਂਦੀ ਸੈਟਿੰਗ ਹੋ ਜਾਂਦੀ ਥੋੜ੍ਹੀ।
ਦੀਵਾਲੀ ਦੇ ਇਤਿਹਾਸ ਦੇ ਵੱਲ ਜੇਕਰ ਝਾਤੀ ਮਾਰੀ ਜਾਵੇ ਤਾਂ ਅਲੱਗ-ਅਲੱਗ ਧਰਮਾਂ ਦੇ ਵਿੱਚ ਇਸ ਦੀ ਅਲੱਗ ਮਹੱਤਤਾ ਹੈ। ਹਿੰਦੂ, ਸਿੱਖ ਸਾਰਿਆਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਇਸ ਦਿਨ ਨੂੰ ਜਿਹੜਾ ਕਿ ਮਨਾਇਆ ਜਾਂਦਾ ਹੈ। ਹਿੰਦੂ ਧਰਮ ਦੇ ਅਨੁਸਾਰ ਭਗਵਾਨ ਸ਼੍ਰੀ ਰਾਮਚੰਦਰ ਜੀ ਆਪਣਾ ਚੌਦਾਂ ਸਾਲਾਂ ਦਾ ਬਨਵਾਸ ਪੂਰਾ ਕਰਕੇ ਅਤਿਆਚਾਰੀ ਰਾਜਾ ਰਾਵਣ ਨੂੰ ਮਾਰ ਕੇ ਸੀਤਾ ਮਾਤਾ ਅਤੇ ਲਕਸ਼ਮਣ ਸਮੇਤ ਅਯੋਧਿਆ ਵਾਪਸ ਪਰਤੇ ਸਨ। ਇਸ ਦਿਨ ਅਯੋਧਿਆ ਨਿਵਾਸੀਆਂ ਨੇ ਖੁਸ਼ੀ ਵਿੱਚ ਦੀਪਮਾਲਾ ਕੀਤੀ ਸੀ। ਬੰਗਾਲ ਦੇ ਵਿੱਚ ਦੀਵਾਲੀ ਦਾ ਤਿਉਹਾਰ ਕਾਲੀ ਮਾਤਾ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਦਿਨ ਖੁੱਲ੍ਹੇ ਪੰਡਾਲ ਲਗਾ ਕੇ ਆਦਮ ਕੱਦ ਕਾਲੀ ਮਾਤਾ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ ਜਾਂਦੀਆਂ ਹਨ। ਇਹਨਾਂ ਨੂੰ ਸੁੰਦਰ ਜ਼ੇਵਰਾਂ ਅਤੇ ਵਸਤਰਾਂ ਨਾਲ ਸਜਾਇਆ ਜਾਂਦਾ ਹੈ। ਦੀਵਾਲੀ ਦੀ ਰਾਤ ਕਾਲੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਬੁੱਧ ਧਰਮ ਦੇ ਅਨੁਸਾਰ ਬੁੱਧ ਧਰਮ ਦੇ ਬਾਣੀ ਭਗਵਾਨ ਗੌਤਮ ਬੁੱਧ ਦੇ ਸਵਾਗਤ ਵਿੱਚ ਦੀਵਾਲੀ ਦੇ ਦਿਨ ਹਜ਼ਾਰਾਂ ਦੀਵੇ ਬਾਲੇ ਸਨ।
ਜੇਕਰ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਿੱਖ ਧਰਮ ਦੇ ਵੱਲੋਂ ਦੀਵਾਲੀ ਨੂੰ ਬੰਦੀ ਛੋੜ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਹਾਂਗੀਰ ਦੀ ਨਜ਼ਰਬੰਦੀ ਤੋਂ ਰਿਹਾ ਹੋ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਈ ਤਾਰ ਦੇ ਬਵੰਜਾ ਰਾਜਿਆਂ ਸਮੇਤ ਸ੍ਰੀ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਪਹੁੰਚੇ ਸਨ ਤੇ ਗੁਰੂ ਜੀ ਦੇ ਦਰਸ਼ਨਾਂ ਨੂੰ ਸਿੱਖ ਸੰਗਤਾਂ ਵੱਡੀ ਗਿਣਤੀ ਵਿੱਚ ਹੁਮਹੁਮਾ ਕੇ ਪਹੁੰਚੀਆਂ ਸਨ ਤੇ ਬਾਬਾ ਬੁੱਢਾ ਜੀ ਦੀ ਅਗਵਾਈ ਹੇਠ ਸਿੱਖ ਸੰਗਤਾਂ ਨੇ ਗੁਰੂ ਜੀ ਦਾ ਸਵਾਗਤ ਕੀਤਾ ਅਤੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ। ਅੱਜ ਵੀ ਸਿੱਖ ਸੰਗਤਾਂ ਦੂਰੋਂ ਦੂਰੋਂ ਬੜੀ ਸ਼ਰਧਾ ਦੇ ਨਾਲ ਹਰਮੰਦਰ ਸਾਹਿਬ ਪਹੁੰਚਦੀਆਂ ਨੇ ਤੇ ਹਰਮੰਦਰ ਸਾਹਿਬ ਵਿਖੇ ਬੰਦੀ ਛੋੜ ਦਿਵਸ ਮਨਾਉਣ ਆਉਂਦੀਆਂ ਹਨ। ਦੀਪਮਾਲਾ ਅਤੇ ਆਤਿਸ਼ਬਾਜ਼ੀ ਦੇ ਅਲੌਕਿਕ ਨਜ਼ਾਰੇ ਵੀ ਵੇਖਣ ਯੋਗ ਹੁੰਦੇ ਨੇ। ਇਸੇ ਲਈ ਕਿਹਾ ਜਾਂਦਾ ਹੈ ਕਿ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ।
ਬਸ ਇਹ ਕੁਦਰਤ ਦੀ ਮਾਰ ਹੈ, ਬਸ ਰੱਬ ਦੇ ਖੇਲ ਨੇ, ਨਿਰਾਰੇ ਵੀ ਹੈ, ਸਭ ਕੁਝ ਹੈ। ਬਸ ਇਹ ਥੋੜਾ Punjab ਕਰਕੇ ਹੈ, ਕਿਸਾਨ ਦਾ ਕੰਮ ਜ਼ਿਆਦਾ ਹੈ।
ਓਕੇ।
ਜੇ ਕਿਸਾਨ ਦੀ ਖੁਸ਼ਖਬਰੀ ਵਧੀਆ, ਫਿਰ ਦੀਵਾਲੀ ਦਾ ਓਕੇ ਰਿਪੋਰਟ ਨਿਕਲਣੀ ਨਿਕਲਣੀ। ਕਿੰਦੇ ਸਾਥ ਹੈ Punjab ਦੇ ਨਾਲ ਹੀ, ਕਿਸਾਨਾਂ ਦੇ ਸਾਥ।
ਕਿਸਾਨਾਂ ਨਾਲ।
ਜੇ ਗਵਰਨਮੈਂਟ ਸਾਥ ਦੇਵੇ ਤਾਂ ਬੱਲੇ ਬੱਲੇ ਹੈ, ਬਾਕੀ ਜੈ ਮਾਤਾ ਦੀ।
ਦੀਵਾਲੀ ਦਾ ਤਿਉਹਾਰ ਇੱਕ ਬਹੁਤ ਹੀ ਖੁਸ਼ੀਆਂ ਦਾ ਤਿਉਹਾਰ ਹੈ। ਰੌਣਕਾਂ ਲੱਗੀਆਂ ਹੁੰਦੀਆਂ ਨੇ, ਚਾਹੇ ਉਹ ਘਰ ਹੋਵੇ ਚਾਹੇ ਬਾਜ਼ਾਰ ਹੋਵੇ, ਆਮ ਗਲੀਆਂ ਦੇ ਵਿੱਚ ਹਰ ਕੋਨੇ-ਕੋਨੇ ਦੇ ਵਿੱਚ ਇਸ ਤਿਉਹਾਰ ਨੂੰ ਬੜੇ ਹੀ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਪਟਾਖੇ ਚਲਾਏ ਜਾਂਦੇ ਨੇ, ਪਰ ਕਹਿ ਸਕਦਾ ਕਿ ਪਟਾਕੇ ਚਲਾਉਣ ਦੇ ਨਾਲ ਹੀ ਸਿਰਫ ਖੁਸ਼ੀਆਂ ਨਹੀਂ ਮਨਾਈਆਂ ਜਾ ਸਕਦੀਆਂ, ਕਿਉਂਕਿ ਪਟਾਕੇ ਚਲਾਉਣ ਦੇ ਨਾਲ ਉਸ ਤੋਂ ਬਾਅਦ ਕਾਫੀ ਜ਼ਿਆਦਾ ਧੂੰਆਂ ਹੁੰਦਾ ਹੈ, ਜਿਸ ਦੇ ਨਾਲ ਵਾਤਾਵਰਣ ਤੇ ਇਸ ਦਾ ਬਹੁਤ ਵੱਡਾ ਅਸਰ ਪੈਂਦਾ ਹੈ। ਤੇ ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਇੱਕ ਛੋਟੀ ਜਿਹੀ ਅਪੀਲ ਵੀ ਕੀਤੀ ਜਾਂਦੀ ਹੈ ਕਿ ਇਸ ਸਾਲ ਤੁਸੀਂ ਵੀ ਪ੍ਰਣ ਲੈ ਸਕਦੇ ਹੋ ਕਿ ਤੁਸੀਂ ਪਟਾਕੇ ਨਾ ਚਲਾ ਕੇ ਸਿਰਫ ਦੀਪਮਾਲਾ ਕਰਕੇ ਇੱਕ ਦੂਜੇ ਦੇ ਨਾਲ ਟਾਈਮ ਸਪੈਂਡ ਕਰਕੇ ਇਸ ਤਿਉਹਾਰ ਨੂੰ ਮਨਾ ਸਕਦੇ ਹੋ।